ਤੇ ਜਿਹੜੀ 1600 ਕਰੋੜ ਰੁਪਏ ਦੀ ਰਾਸ਼ੀ ਮਿਲੀ ਹੈ ਇਹ ਬਹੁਤ ਨਿਗੂਣੀ ਰਾਸ਼ੀ ਮਿਲੀ ਹੈ ਮੈਂ ਸਮਝਦਾ ਕਿ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹ ਮਜ਼ਾਕ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦੀ ਲੋੜ ਨਹੀਂ ਸੀ ਇਹ ਮਜ਼ਾਕ ਦਿੱਲੀ ਤੋਂ ਹੀ ਕਰ ਦਿੰਦੇ ਤੇ ਪੰਜਾਬ ਵੱਲ ਜਿਹੜਾ ਉਹ ਧਿਆਨ ਜਿਹੜਾ ਹੈ ਕੇਂਦਰ ਸਰਕਾਰ ਨੇ ਬਿਲਕੁਲ ਹੀ ਨਹੀਂ ਦਿੱਤਾ ਤੇ ਮੈਨੂੰ ਲੱਗਦਾ ਹੈ ਕਿ ਜਿਹੜਾ 1600 ਕਰੋੜ ਰੁਪਏ ਦਿੱਤਾ ਹੈ ਤੇ ਇਹ ਜੇ 1600 ਕਰੋੜ ਰੁਪਏ ਦੀ ਤਕਸੀਮ ਇਹ ਕੇਜਰੀਵਾਲ ਸਾਹਿਬ ਕਰਦੇ ਆ ਤੇ 1000 ਕਰੋੜ ਰੁਪਈਆ ਜਿਹੜਾ ਇਹ ਐਡਵਰਟਾਈਜ਼ਮੈਂਟ ਤੇ ਲਾਉਣਗੇ ਤੇ ਪੱਲੇ ਜਿਹੜਾ ਸਿਰਫ 600 ਕਰੋੜ ਹੀ ਪੈਣਾ। ਤੇ ਪੰਜਾਬ ਦੇ ਵਿੱਚ ਬੜੀ ਵੱਡੀ ਤਰਾਸਦੀ ਜਿਹੜੀ ਹੈ ਉਹ ਆਈ ਹੋਈ ਹੈ। ਤੇ ਇਸ ਤਰਾਸਦੀ ਦਾ ਮੁਕਾਬਲਾ ਪੰਜਾਬ ਹੀ ਜਿਹੜਾ ਬੜੀ ਸ਼ਿੱਦਤ ਨਾਲ ਕਰ ਰਿਹਾ। ਕਿਸੇ ਤੋਂ ਕੋਈ ਉਮੀਦ ਦੀ ਕਿਰਨ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ। ਕੱਲ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਤੇ ਉਹਨਾਂ ਨੇ 1600 ਕਰੋੜ ਰੁਪਇਆ ਜਿਹੜਾ ਪੰਜਾਬ ਨੂੰ ਦਿੱਤਾ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਕੋਲ ਦੇਸ਼ ਦੇ ਮੁਕਾਬਲੇ ਸਿਰਫ 1.5% ਜ਼ਮੀਨ ਹੈ 1.5% ਜ਼ਮੀਨ ਹੈ ਪੰਜਾਬ ਕੋਲ ਪੂਰੇ ਭਾਰਤ ਦੇ ਮੁਕਾਬਲੇ ਲੇਕਿਨ ਜਿਹੜਾ ਅਸੀਂ ਅਨਾਜ ਪੈਦਾ ਕਰਦੇ ਹਾਂ ਉਹ ਪੂਰੇ ਭਾਰਤ ਦੇ ਮੁਕਾਬਲੇ 14% ਹੈ। 23 ਤੇ 24 ਦੇ ਵਿੱਚ ਜਿਹੜਾ ਪਿਛੇ ਸਾਲ ਗੁਜ਼ਰ ਗਿਆ 23 ਤੇ 24 ਇਸ 23 ਤੇ 24 ਦੇ ਵਿੱਚ ਕੁੱਲ ਖੇਤੀਬਾੜੀ ਤੋਂ ਜਿਹੜੀ ਆਮਦਨ ਹੋਈ ਹੈ ਉਹ 4.88 ਲੱਖ ਕਰੋੜ ਹੋਈ ਹੈ। ਜਿਹਦੇ ਵਿੱਚ ਇਕੱਲਾ ਹੀ ਪੰਜਾਬ ਦਾ ਹਿੱਸਾ ਜਿਹੜਾ ਹੈ ਉਹ 68320 ਕਰੋੜ ਰੁਪਏ ਬਣਦਾ ਹੈ। ਮਤਲਬ 14% ਹਿੱਸਾ ਜਿਹੜਾ ਹੈ ਉਹ ਪੰਜਾਬ ਨੇ ਪਾਇਆ ਹੈ। ਜੀਡੀਪੀ ਦੇ ਵਿੱਚ ਵੀ ਤੇ ਜਿਹੜੀ 1600 ਕਰੋੜ ਰੁਪਏ ਦੀ ਰਾਸ਼ੀ ਮਿਲੀ ਹੈ ਇਹ ਬਹੁਤ ਨਿਗੂਣੀ ਰਾਸ਼ੀ ਮਿਲੀ ਹੈ ਮੈਂ ਸਮਝਦਾ ਕਿ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹ ਮਜ਼ਾਕ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦੀ ਲੋੜ ਨਹੀਂ ਸੀ ਇਹ ਮਜ਼ਾਕ ਦਿੱਲੀ ਤੋਂ ਹੀ ਕਰ ਦਿੰਦੇ ਇਹ ਬੜੀ ਵੱਡੀ ਸਾਡੇ ਨਾਲ ਤਰਾਸਦੀ ਹੋਈ ਹੈ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਤਰਾਸਦੀ ਦੇ ਮੌਕੇ ਪੰਜਾਬੀਆਂ ਨੇ ਭਰਪੂਰ ਜਿਹੜਾ ਹੈ ਉਹ ਜਿਹੜੇ ਤ੍ਰਾਸਦੀ ਦੇ ਸ਼ਿਕਾਰ ਲੋਕ ਨੇ ਉਹਨਾਂ ਦਾ ਸਾਥ ਦਿੱਤਾ ਹੈ ਚਾਹੇ ਸਮਾਜਿਕ ਜਥੇਬੰਦੀਆਂ ਚਾਹੇ ਧਾਰਮਿਕ ਜਥੇਬੰਦੀਆਂ ਚਾਹੇ ਕਾਰਸੀ ਵਾਲੇ ਮਹਾਪੁਰਖ ਹੈ ਚਾਹੇ ਰਾਸੀ ਜਥੇਬੰਦੀਆਂ ਉਹਨਾਂ ਨੇ ਆਪਣੇ ਆਪਣੇ ਵਿੱਤ ਦੇ ਮੁਤਾਬਕ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਜਿਹੜਾ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦਾ ਯਤਨ ਕੀਤਾ ਔਰ ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਪਰ ਕੇਂਦਰ ਸਰਕਾਰ ਨੂੰ ਜਿਹੜਾ ਹੈ ਉਹ ਪੰਜਾਬ ਦੇ ਨਾਲ ਖੜਨਾ ਚਾਹੀਦਾ ਸੀ ਪਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ 80 ਕਿਲੋਮੀਟਰ ਬਾਰਡਰ ਜਿਹੜਾ ਹੈ ਉਹ ਰੁੜ ਗਿਆ 90 ਦੇ ਕਰੀਬ ਬੀਐਸਐਫ ਦੀਆਂ ਚੌਕੀਆਂ ਵੀ ਰੁੜ ਗਈਆਂ ਤੇ ਪੰਜਾਬ ਵੱਲ ਜਿਹੜਾ ਉਹ ਧਿਆਨ ਜਿਹੜਾ ਹੈ ਕੇਂਦਰ ਸਰਕਾਰ ਨੇ ਬਿਲਕੁਲ ਹੀ ਨਹੀਂ ਦਿੱਤਾ ਤੇ ਮੈਨੂੰ ਲੱਗਦਾ ਹੈ ਕਿ ਜਿਹੜਾ 1600 ਕਰੋੜ ਰੁਪਏ ਦਿੱਤਾ ਹੈ ਤੇ ਇਹ ਜੇ 1600 ਕਰੋੜ ਰੁਪਏ ਦੀ ਤਕਸੀਮ ਇਹ ਕੇਜਰੀਵਾਲ ਸਾਹਿਬ ਕਰਦੇ ਆ ਤੇ 1000 ਕਰੋੜ ਰੁਪਈਆ ਜਿਹੜਾ ਇਹ ਐਡਵਰਟਾਈਜ਼ਮੈਂਟ ਤੇ ਲਾਉਣਗੇ ਤੇ ਪੱਲੇ ਜਿਹੜਾ ਸਿਰਫ 600 ਕਰੋੜ ਹੀ ਪੈਣਾ। ਇਸ ਲਈ اپੀਲ ਹੈ ਵੀ ਚਲੋ ਦਿੱਤਾ ਤਾਂ ਬਹੁਤ ਘੱਟ ਹੈ ਪਰ ਜਿਹੜਾ ਵੀ ਦਿੱਤਾ ਹੈਗਾ ਇਹ ਸਿੱਧਾ ਜਿਹੜੇ ਪੀੜਤ ਨੇ ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਜਿਹੜੇ ਵੀ ਪ੍ਰਭਾਵਿਤ ਹੋਏ ਆ ਉਹਨਾਂ ਦੇ ਸਿੱਧਾ ਖਾਤਿਆਂ 'ਚ ਪਾਏ ਜਾਣ। ਤਾਂ ਕਿ ਹਰ ਇੱਕ ਨੂੰ ਜਿਹੜਾ ਹੈ ਉਹ ਲਾਭ ਮਿਲ ਸਕੇ। ਰਕਮ ਤਾਂ ਇੰਨੀ ਕੀ ਹੈ ਜਿੰਨਾ ਊਠ ਦੇ ਮੂੰਹ 'ਚ ਜੀਰਾ। ਪਰ ਫਿਰ ਵੀ ਚਲੋ ਜੋ ਵੀ ਦਿੱਤਾ ਹੈਗਾ ਉਹ ਸਿੱਧਾ ਖਾਤਿਆਂ ਦੇ ਵਿੱਚ ਪਾਇਆ ਜਾਵੇ। ਸਾਡੀ ਪਾਰਟੀ ਵੱਲੋਂ ਵੀ ਜਿਹੜਾ ਹੈ ਉਹ ਮਦਦ ਕਰਨ ਵਾਸਤੇ ਰਾਹਤ ਕੈਂਪ ਲਾਏ ਗਏ ਨੇ ਫਿਰੋਜ਼ਪੁਰ ਦੇ ਵਿੱਚ ਲੱਗਿਆ ਸੁਲਤਾਨਪੁਰ ਲੋਧੀ ਦੇ ਵਿੱਚ ਲੱਗਿਆ ਹਰੀਕੇ ਲੱਗਿਆ ਅੱਜ ਅਸੀਂ ਡੇਰਾ ਬਾਬਾ ਨਾਨਕ ਤੇ ਅਜਨਾਲੇ ਵੀ ਜਾ ਰਹੇ ਹਾਂ ਉੱਥੇ ਵੀ ਸ਼ੁਰੂਆਤ ਕਰਾਵਾਂਗੇ ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅਸੀਂ ਡਾਟੇ ਇਕੱਠੇ ਕਰ ਰਹੇ ਹਾਂ ਜੀ ਔਰ ਫਿਰੋਜ਼ਪੁਰ ਦੇ ਵਿੱਚ ਸਾਡੇ ਕੋਲੇ 830 ਪਰਿਵਾਰਾਂ ਦੇ ਜਿਹੜੇ ਹੈ ਡਾਟੇ ਜਿਹੜੇ ਆ ਉਹ ਆਏ ਆ ਔਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਮਦਦ ਜਿਹੜੀ ਹੈ ਆਹੀ 5-7 ਦਿਨ ਦੇ ਕੇ ਤੇ ਫਿਰ ਜਿਹੜਾ ਹੈ ਉਹ ਬੰਦ ਨਾ ਕੀਤੀ ਜਾਵੇ ਜਿੰਨਾ ਚਿਰ ਇਹ ਪਰਿਵਾਰ ਉੱਬਰਦੇ ਨਹੀਂ ਆ। ਉਹਨਾਂ ਚਿਰ ਇਹਨਾਂ ਨੂੰ ਮਾਇਕ ਸਹਾਇਤਾ ਜਿਹੜੀ ਹੈ ਉਹ ਜਾਰੀ ਰੱਖੀ ਜਾਵੇ। ਸਰਦਾਰ ਰਖਣਾ ਸਾਹਿਬ ਮੇਰੇ ਕੋਲੇ ਬੈਠੇ ਆ। ਕੱਲ ਵੀ ਇਹਨਾਂ ਨੇ 10 ਕਰੋੜ ਰੁਪਏ ਦਾ ਜਿਹੜਾ ਐਲਾਨ ਕੀਤਾ। ਉਹ ਸਾਡੀ ਪਾਰਟੀ ਦੇ ਵਰਕਰ ਜਾਂ ਸਾਡੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਉਹਨਾਂ ਨਾਲ ਜੁੜੇ ਜਿਹੜੇ ਵਲੰਟੀਅਰ ਆ ਉਹ ਇਸ 10 ਕਰੋੜ ਰੁਪਏ ਦੀ ਜਿਹੜੀ ਹੈ ਉਹ ਤਕਸੀਮ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਰਨਗੇ। 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਜਿਹੜਾ ਹੈ ਉਹ ਦੇਾਂਗੇ ਕਿਉਂਕਿ ਰੇਤਾ ਚੁੱਕਣਾ ਪਏਗਾ ਬਾਅਦ ਦੇ ਵਿੱਚ ਤੇ ਰੇਤਾ ਚੁੱਕਣ ਵਾਸਤੇ ਡੀਜ਼ਲ ਦੀ ਲੋੜ ਪੈਗੀ ਤਾਂ 1 ਲੱਖ ਲੀਟਰ ਜਿਹੜਾ ਡੀਜ਼ਲ ਹੈ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਸਰਦਾਰ ਰਵਿੰਦਰ ਸਿੰਘ ਸਾਡੀ ਪਾਰਟੀ ਨਾਲ ਜੁੜੇ ਹੈ ਉਹਨਾਂ ਨੇ ਵੀ ਬਹੁਤ ਵੱਡੀ ਮਾਇਕ ਸਹਾਇਤਾ ਜਿਹੜੀ ਹੈ ਉਹ ਪਾਰਟੀ ਦੇ ਰਾਹੀਂ ਹੜਪੀੜਤਾਂ ਦੀ ਸਹਾਇਤਾ ਕਰਨ ਵਾਸਤੇ ਜਿਹੜਾ ਦੇਣ ਦਾ ਸਾਡੇ ਨਾਲ ਵਚਨ ਕੀਤਾ ਹੈਗਾ ਮੁੱਖੀ ਗੱਲ ਕੀ ਹੈ ਕਿ ਜਿਹੜੇ ਵੀ ਹੜ ਪ੍ਰਭਾਵਿਤ ਇਲਾਕੇ ਹੈ ਉੱਥੇ ਅਸੀਂ ਬਿਨਾਂ ਜਾਤ ਪਾਤ ਕੁੱਲ ਗੁੱਤ ਧਰਮ ਦੇਖਿਆ ਜਿਹੜੇ ਵੀ ਪ੍ਰਭਾਵਤ ਨੇ ਅਸੀਂ ਉਹਨਾਂ ਦੀ ਜੜੀ ਹੈ ਉਹ ਰੱਜਵੀਂ ਸਹਾਇਤਾ ਕਰਾਂਗੇ ਤੇ ਜਿਸ ਕਿਸਮ ਦੀ ਲੋੜ ਹੋਈ ਉਹਦੀ ਅਸੀਂ ਜਿਹੜੇ ਉੱਪਰ ਭਾਈ ਕਰਨ ਦਾ ਯਤਨ ਕਰਾਂਗੇ ਜਿੰਨੀ ਕ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ ਕਿਉਂਕਿ ਅਸੀਂ ਕੋਈ ਰਾਜੇ ਨਹੀਂ ਅਸੀਂ ਕੋਈ ਮਾਲਕ ਨਹੀਂ ਹੈ ਅਸੀਂ ਆਕਾਲ ਨਾ ਅਸੀਂ ਸਰਮਾਇਦਾਰ ਹਾਂ ਤੇ ਅਸੀਂ ਤਾਂ ਸਿਰਫ ਅਕਾਲ ਪੁਰਖ ਦੇ ਸੇਵਾਦਾਰ ਹਾਂ ਤੇ ਜਿੰਨੀ ਕ ਅਕਾਲ ਪੁਰਖ ਨੇ ਸਾਡੀ ਝੋਲੀ ਸੇਵਾ ਪਾਈ ਹੈ ਅਸੀਂ ਉਸ ਝੋਲੀ ਦੇ ਵਿੱਚ ਉਹ ਜਿਹੜਾ ਹੈ ਉਹ ਹੜਪੀਟਾਂ ਦੀ ਜੜੀ ਹੈ ਉਹ ਸੇਵਾ ਕਰਨ ਦਾ ਜਿਹੜਾ ਯਤਨ ਕਰਾਂਗੇ 10 ਕਰੋੜ ਰੁਪਈਆ ਰਖਣਾ ਸਾਹਿਬ ਨੇ ਅਨਾਉਂਸ ਕੀਤਾ ਹੈ ਇਹ ਵੀ ਸਾਡੇ ਪਾਰਟੀ ਦੇ ਵਲੰਟੀਅਰ ਵਰਕਰ ਤੇ ਸਾਡੇ ਜਿਹੜੇ ਸਹਿਯੋਗੀ ਜੜੀਆਂ ਸਾਡੀਆਂ ਜਥੇਬੰਦੀਆਂ ਉਹਨਾਂ ਦੇ ਵਲੰਟੀਅਰ ਜਿਹੜੇ ਆ ਉਹ ਕਰਨਗੇ ਤੇ ਸਰਦਾਰ ਰਵਿੰਦਰ ਸਿੰਘ ਵੀ ਵੱਡੀ ਰਕਮ ਜਿਹੜੀ ਹੈ ਉਹ ਇਹਨਾਂ ਹੜਪੀੜਤਾਂ ਲਈ ਸਾਡੀ ਪਾਰਟੀ ਦੇ ਵਲੰਟੀਅਰਾਂ ਦੁਆਰਾ ਜਿਹੜਾ ਹੈ ਉਹ ਸਹਾਇਤਾ ਵਜੋਂ ਜਿਹੜਾ ਉਹ ਸਾਨੂੰ ਦੇਣਗੇ ਤੇ ਅਸੀਂ ਹਰ ਸੰਭਵ ਜਿਹੜੀ ਹੈ ਉਹ ਮਦਦ ਕਰਦੇ ਰਾਂਗੇ ਔਰ ਉਹਨਾਂ ਚਰ ਕਰਦੇ ਰਾਵਾਂਗੇ ਜਿੰਨਾਂ ਚ ਪੀੜਤ ਪਰਿਵਾਰ ਜਿਹੜੇ ਆ ਉਹ ਉਭਰ ਨਹੀਂ ਜਾਂਦੇ ਚਾਹੇ ਅ ਡੈਮੇਜ ਹੋਏ ਘਰਾਂ ਦੀ ਪੁਨਰ ਉਸਾਰੀ ਹੈ ਉਹਦੇ ਵਿੱਚ ਅਸੀਂ ਵੱਡਾ ਯੋਗਦਾਨ ਪਾਵਾਂਗੇ ਬੱਚਿਆਂ ਦੀਆਂ ਫੀਸਾਂ ਸਟੇਸ਼ਨਰੀ ਹੈ ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ ਪਸ਼ੂਆਂ ਦੇ ਚਾਰੇ ਫੀਡ ਲਈ ਅਸੀਂ ਆਪਣਾ ਜਿਹੜਾ ਬਣਦਾ ਯੋਗਦਾਨ ਜਿੰਨਾ ਕਿ ਸਾਨੂੰ ਪ੍ਰਮਾਤਮਾ ਨੇ ਸਮਰੱਥਾ ਦਿੱਤੀ ਅਸੀਂ ਪਾਉਣ ਦਾ ਯਤਨ ਕਰਾਂਗੇ